ਜਿਹੜੇ ਨਿਊਜ਼ੀਲੈਂਡ ਘੁੰਮਣ ਜਾਣਾ ਚਾਹੁੰਦੇ ਨੇ ਜੀ, ਵਿਜ਼ਟਰ ਵੀਜ਼ਾ ਲਗਵਾ ਕੇ ਦਵਾਂਗੇ ਜੀ, ਹੰਡਰਡ ਪਰਸੈਂਟ ਸ਼ੋਰ।
ਹੰਡਰਡ ਪਰਸੈਂਟ ਸ਼ੋਰ ਕਿੰਨੇ ਟਾਈਮ?
ਜੀ। ਵੈਸੇ ਪ੍ਰੋਸੈਸ ਵੀਹ ਦਿਨਾਂ ਦਾ ਹੈ ਜੀ, ਪਰ ਅਸੀਂ ਇੱਕ ਮਹੀਨਾ ਕਹਿ ਕੇ ਚੱਲਦੇ ਹਾਂ।
ਅਗਰ ਵੀਜ਼ਾ ਨਾ ਆਵੇ, ਅਗਲੇ ਦਾ ਪ- ਪਹਿਲਾਂ ਪੈਸਾ ਲੱਗ ਖਰਾਬ ਹੋ ਜਾਵੇ, ਉਹ ਕਿੱਦਾਂ ਬਚੂਗਾ?
ਇਹਦੇ ਲਈ ਵੀ ਸੋਲੂਸ਼ਨ ਦਿੰਦੇ ਆ ਜੀ। ਤੇਈ ਸਾਲ ਪਲੱਸ ਏਜ ਹੋਵੇ, ਨਿਊਜ਼ੀਲੈਂਡ ਜਾਣਾ ਚਾਹੁੰਦਾ ਹੋਵੇ, ਸਾਡੇ ਕੋਲ ਆਵੇ ਐਂਡ ਅਸੀਂ ਉਹਨੂੰ ਵੀਜ਼ਾ ਲਵਾਉਣ ਤੋਂ ਬਾਅਦ ਸਾਰੇ ਪੈਸੇ ਲਵਾਂਗੇ ਜੀ।
ਪੈਸੇ ਸਾਰੇ ਬਾਅਦ 'ਚ। ਪਹਿਲਾਂ
ਬਿਲਕੁਲ, ਐਮਬੈਸੀ ਫੀਸ ਵੀ ਕੋਲੋਂ ਦੇਵਾਂਗੇ ਜੀ।
ਸ਼ਰਮਾ ਜੀ, ਜੇ ਜਿੱਦਾਂ ਦੂਜੇ ਦੇਸ਼ਾਂ ਦੀ ਗੱਲ ਛੱਡ ਕੇ ਆਪਾਂ ਨਿਊਜ਼ੀਲੈਂਡ ਦੀ ਗੱਲ ਕਰੀਏ, ਕਿਉਂਕਿ ਉੱਥੇ ਦਾ ਮਾਹੌਲ ਬੜਾ ਵਧੀਆ, ਉੱਥੇ ਦਾ ਵਾਤਾਵਰਨ ਬੜਾ ਵਧੀਆ, ਅਨੁਕੂਲ ਅਨੁਕੂਲ ਹੈ, ਉਹਦੇ ਲਈ ਕੋਈ ਪਲਾਨ ਹੈ ਨਿਊਜ਼ੀਲੈਂਡ ਜਾਣ ਦੇ ਲਈ? ਕੋਈ ਤੁਹਾਡੇ ਵੱਲੋਂ ਖਾਸ ਜਿਹੜੀ ਆ ਕੋਈ ਪੈਕੇਜ ਹੈ ਇਦਾਂ ਦਾ?
ਜੀ, ਜਿਹੜੇ ਨਿਊਜ਼ੀਲੈਂਡ ਘੁੰਮਣ ਜਾਣਾ ਚਾਹੁੰਦੇ ਨੇ ਜੀ, ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਦੁਨੀਆ 'ਚ ਜੇ ਸਵਰਗ ਗਿਣੀਏ ਤਾਂ ਨਿਊਜ਼ੀਲੈਂਡ ਉਹਨਾਂ 'ਚੋਂ ਇੱਕ ਆਉਂਦਾ ਹੈ। ਇੰਨਾ ਸੋਹਣਾ ਦੇਸ਼ ਹੈ, ਜਿਹੜਾ ਘੁੰਮਣ ਜਾਣਾ ਚਾਹੁੰਦਾ ਹੈ, ਜਿਹਦਾ ਸੁਪਨਾ ਹੈ ਕਿ ਮੈਂ ਨਿਊਜ਼ੀਲੈਂਡ ਜਾ ਵੜਾਂ, ਸੋ ਉਹਦੇ ਲਈ ਅਸੀਂ ਲੈ ਕੇ ਆਏ ਹਾਂ ਸਕੀਮ ਕਿ ਵਿਜ਼ਟਰ ਵੀਜ਼ਾ ਲਗਵਾ ਕੇ ਦੇਵਾਂਗੇ ਜੀ, ਹੰਡਰਡ ਪਰਸੈਂਟ ਸ਼ੋਰ।
ਹੰਡਰਡ ਪਰਸੈਂਟ ਸ਼ੋਰ। ਕਿੰਨੇ ਟਾਈਮ 'ਚ?
ਵੈਸੇ ਪ੍ਰੋਸੈਸ ਵੀਹ ਦਿਨਾਂ ਦਾ ਹੈ ਜੀ, ਪਰ ਅਸੀਂ ਇੱਕ ਮਹੀਨਾ ਕਹਿ ਕੇ ਚੱਲਦੇ ਹਾਂ ਜੀ।
ਤਾਂ ਤੁਸੀਂ ਸ਼ੋਰ ਤੋਂ ਕਹਿ ਰਹੇ ਆ, ਅਗਰ ਵੀਜ਼ਾ ਨਾ ਆਵੇ, ਅਗਲੇ ਦਾ ਪ- ਪਹਿਲਾਂ ਪੈਸਾ ਲੱਗ ਖਰਾਬ ਹੋ ਜਾਵੇ, ਉਹ ਕਿੱਦਾਂ ਬਚੂਗਾ?
ਇਹਦੇ ਲਈ ਵੀ ਸੋਲੂਸ਼ਨ ਦਿੰਦੇ ਆ ਜੀ। ਤੇਈ ਸਾਲ ਪਲੱਸ ਏਜ ਹੋਵੇ, ਨਿਊਜ਼ੀਲੈਂਡ ਜਾਣਾ ਚਾਹੁੰਦਾ ਹੋਵੇ ਤੋ ਸਾਡੇ ਕੋਲ ਆਵੇ ਐਂਡ ਅਸੀਂ ਉਹਨੂੰ ਵੀਜ਼ਾ ਲਵਾਉਣ ਤੋਂ ਬਾਅਦ ਸਾਰੇ ਪੈਸੇ ਲਵਾਂਗੇ ਜੀ।
ਪੈਸੇ ਸਾਰੇ ਬਾਅਦ 'ਚ। ਪਹਿਲਾਂ ਐਮਬੈਸੀ ਵੀ ਸੀ ਕੋਲੋਂ, ਸਾਰਾ ਪੈਸਾ ਵੀ ਕੋਲੋਂ।
ਬਿਲਕੁਲ, ਐਮਬੈਸੀ ਫੀਸ ਵੀ ਕੋਲੋਂ ਦੇਵਾਂਗੇ ਜੀ। ਬਿਲਕੁਲ।
ਜਦੋਂ ਵੀਜ਼ਾ ਤੁਹਾਡੇ ਹੱਥ 'ਚ ਆ ਗਿਆ, ਪਾਸਪੋਰਟ ਹੱਥ 'ਚ ਆ ਗਿਆ, ਪੇਮੈਂਟ ਉਦੋਂ। ਮਤਲਬ ਸਾਰਾ ਕੰਮ ਜਿਹੜਾ ਆ ਕੰਪਲੀਟ ਹੋਣ ਤੋਂ ਬਾਅਦ ਹੀ ਤੁਸੀਂ ਪੈਸੇ ਦੇਣੇ ਆ ਔਰ ਤੁਹਾਡਾ ਜਿਹੜਾ ਨਿਊਜ਼ੀਲੈਂਡ ਦਾ ਜਾਣ ਦਾ ਸੁਪਨਾ ਆ, ਉਹ ਵੀ ਸਾਕਾਰ ਹੋਣਾ, ਕਿਉਂਕਿ ਇਹ ਬਹੁਤ ਵਧੀਆ ਮੁਲਕ ਹੈ, ਹਰ ਇੱਕ ਬੰਦੇ ਦੀ ਇੱਕ ਚਾਹਤ ਹੈ ਤੇ ਤੁਸੀਂ ਵਿਜ਼ਟਰ ਵੀਜ਼ੇ ਉੱਤੇ ਜਿਹੜਾ ਆ ਉਹ ਜਾ ਸਕਦੇ ਹੋ।